ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਅੱਜ ਅਸੀਂ ਆਏ ਸੀ ਪਿੰਡ ਹੰਡਿਆਇਆ। ਇੱਥੇ ਤੁਹਾਨੂੰ ਗੁਰਦੁਆਰਾ ਗੁਰੂਸਰ ਪੱਕਾ ਪਾਤਸ਼ਾਹੀ ਨੌਵੀਂ, ਇਸ ਗੁਰੂ ਘਰ ਦੇ ਦਰਸ਼ਨ ਕਰਾਵਾਂਗੇ ਜੀ। ਇਸ ਗੁਰੂ ਘਰ ਦਾ ਇਤਿਹਾਸ ਵੀ ਤੁਹਾਨੂੰ ਸਾਰਾ ਦੱਸਾਂਗੇ ਤੇ ਅੰਦਰੋਂ ਵੀ ਦੇਖੋ ਕਿੰਨਾ ਖੂਬਸੂਰਤ ਖੰਡਾ ਬਣਿਆ ਹੋਇਆ ਜੀ, ਤੇ ਹੋਰ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ ਗੁਰੂ ਘਰ ਬਾਰੇ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਆ ਉਹ ਵੀ adisar ਨਾਲ ਜੁੜਦਾ, ਕਿਉਂਕਿ ਨੌਵੇਂ ਪਾਤਸ਼ਾਹ ਜੀ ਸਭ ਤੋਂ ਪਹਿਲਾਂ ਇਸ ਸਥਾਨ ਤੇ ਆਏ ਸੀ। ਫਿਰ ਇੱਥੋਂ ਗੁਰਦੁਆਰਾ ਗੁਰੂਸਰ ਕੱਚਾ ਤੇ ਫਿਰ adisar, ਫਿਰ ਸੋਹਿਆਣਾ ਸਾਹਿਬ। ਅੱਜ ਸਾਰੇ ਗੁਰੂ ਘਰਾਂ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ। ਇਹ ਵੀਡੀਓ ਦੇ ਚਾਰ ਭਾਗ ਬਣਨਗੇ ਜੀ, ਜ਼ਰੂਰ ਦੇਖਿਓ, ਸ਼ੇਅਰ ਵੀ ਕਰਿਓ ਜੀ ਤੇ ਲਾਈਕ ਵੀ ਕਰਿਓ ਜੀ। ਆਜੋ ਫਿਰ ਜਾਣੂ ਕਰਾਉਂਦੇ ਹਾਂ ਤੁਹਾਨੂੰ ਇਤਿਹਾਸ ਨਾਲ ਤੇ ਕਰਾਉਂਦੇ ਹਾਂ ਦਰਸ਼ਨ ਸਾਰੇ ਗੁਰੂ ਘਰ ਦੇ। ਸਾਧ ਸੰਗਤ ਜੀ, ਇਹ ਉਹ ਸਰੋਵਰ ਹੈ ਜੀ ਜਿੱਥੇ ਗੁਰੂ ਸਾਹਿਬ ਜੀ ਆਏ ਸਨ। ਇਹ ਪਹਿਲਾਂ ਇੱਥੇ ਇੱਕ ਛੱਪੜ ਹੁੰਦਾ ਸੀ। ਜਦੋਂ ਗੁਰੂ ਸਾਹਿਬ ਇੱਥੇ ਆਏ ਤਾਂ ਇਸ ਪਿੰਡ ਦੇ ਵਿੱਚ ਤਪਾਲੀ ਨਾਂ ਦੀ ਬਿਮਾਰੀ ਫੈਲੀ ਹੋਈ ਸੀ ਤੇ ਇਸ ਪਿੰਡ ਦੇ ਲੋਕਾਂ ਨੇ ਬੇਨਤੀ ਕੀਤੀ ਵੀ ਸਾਡਾ ਇਸ ਬਿਮਾਰੀ ਦਾ ਇਲਾਜ ਕਰੋ, ਤੇ ਗੁਰੂ ਸਾਹਿਬ ਨੇ ਕਿਹਾ ਵੀ ਇੱਥੇ ਤੁਸੀਂ ਇਸ਼ਨਾਨ ਕਰ ਲਓ। ਪਰ ਲੋਕਾਂ ਨੂੰ ਐਂ ਲੱਗਿਆ ਕਿ ਛੱਪੜ ਦੇ ਵਿੱਚ ਇਸ਼ਨਾਨ ਕਰਕੇ ਬਿਮਾਰੀ ਕਿਵੇਂ ਠੀਕ ਹੋ ਜੂ। ਗੁਰੂ ਸਾਹਿਬ ਨੇ ਫਿਰ ਆਪ ਇਸ਼ਨਾਨ ਕੀਤਾ ਤੇ ਉਸ ਤੋਂ ਬਾਅਦ ਦੇ ਵਿੱਚ ਇਸ ਪਿੰਡ ਨੇ ਇੱਥੇ ਇਸ਼ਨਾਨ ਕੀਤਾ ਤੇ ਉਹਨਾਂ ਦੀਆਂ ਬਿਮਾਰੀਆਂ ਦੂਰ ਹੋਈਆਂ। ਅੱਜ ਵੀ ਸੰਗਤਾਂ ਇੱਥੇ ਦੂਰੋਂ ਨੇੜਿਓਂ ਆਉਂਦੀਆਂ ਨੇ, ਪਰ ਬਹੁਤਾ ਜ਼ਿਆਦਾ ਇਸ ਗੁਰੂ ਘਰ ਬਾਰੇ ਹਜੇ ਪਤਾ ਨਹੀਂ। ਜਿਵੇਂ ਗੁਰਦੁਆਰਾ ਅੜੀਸਰ ਨੂੰ ਬਹੁਤ ਲੋਕੀ ਜਾਣਦੇ ਆ, ਕਾਫੀ ਜ਼ਿਆਦਾ ਅੜੀਸਰ ਬਾਰੇ ਸੰਗਤ ਨੂੰ ਪਤਾ, ਪੰਜਾਬ ਦੇ ਵਿੱਚ ਤਾਂ ਸਾਰਿਆਂ ਨੂੰ ਪਤਾ ਹੀ ਆ, ਨੇੜੇ ਦੇ ਸੂਬਿਆਂ 'ਚ ਵੀ ਪਤਾ, ਪਰ ਇਹਨਾਂ ਗੁਰੂ ਘਰਾਂ ਬਾਰੇ ਇੰਨਾ ਜ਼ਿਆਦਾ ਨਹੀਂ ਪਤਾ। ਸੋ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਵੀ ਕਰਿਓ ਤੇ ਫਾਲੋ ਵੀ ਕਰਿਓ। ਜੇ ਤੁਸੀਂ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਵੀ ਕਰਿਓ। ਤੇ ਆਜੋ ਤੁਹਾਨੂੰ ਕਰਾਉਂਦੇ ਹਾਂ ਅੱਗੇ ਦਰਸ਼ਨ ਗੁਰਦੁਆਰਾ ਸਾਹਿਬ ਦੇ। ਪਹਿਲਾਂ ਸਰੋਵਰ ਦੀ ਵੀਡੀਓ, ਫਿਰ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਜੀ। ਸੋ ਸੰਗਤ ਨੂੰ ਬੇਨਤੀ ਹੈ ਵੀ ਜਦੋਂ ਵੀ adisar ਆਉਂਦੇ ਆ ਤਾਂ ਇੱਥੇ ਜ਼ਰੂਰ ਮੱਥਾ ਟੇਕ ਕੇ ਜਾਇਆ ਕਰੋ, ਕਿਉਂਕਿ ਇਹਨਾਂ ਗੁਰੂ ਘਰਾਂ ਦਾ ਇਤਿਹਾਸ ਵੀ adisar ਨਾਲ ਜੁੜਦਾ। ਗੁਰੂ ਸਾਹਿਬ ਪਹਿਲਾਂ ਇੱਥੇ ਆਏ ਸਨ, ਗੁਰਦੁਆਰਾ ਗੁਰੂਸਰ ਪੱਕਾ, ਫਿਰ ਗੁਰਦੁਆਰਾ ਗੁਰੂਸਰ ਕੱਚਾ, ਤੇ ਫਿਰ ਉੱਥੋਂ ਧੌਲੇ ਪਿੰਡ ਨੂੰ ਜਾ ਰਹੇ ਸੀ, ਪਰ ਅੱਗੇ ਤੰਬਾਕੂ ਦੇ ਖੇਤ ਹੋਣ ਕਰਕੇ ਗੁਰੂ ਸਾਹਿਬ ਦਾ ਘੋੜਾ ਅੜੀ ਪਿਆ ਤੇ ਫਿਰ ਗੁਰੂ ਸਾਹਿਬ ਖੁੱਡੀ ਖੁਰਦ ਵੱਲ ਨੂੰ ਗਏ ਤੇ ਉੱਥੇ ਵੀ ਇੱਕ ਗੁਰੂ ਘਰ ਬਣਿਆ ਹੋਇਆ ਵੱਡੇ ਰੋਡ ਦੇ ਉੱਤੇ, ਗੁਰਦੁਆਰਾ ਸੋਹੀਆਣਾ ਸਾਹਿਬ, ਤੇ ਉਹਦੇ ਵੀ ਤੁਹਾਨੂੰ ਜ਼ਰੂਰ ਦਰਸ਼ਨ ਕਰਾਵਾਂਗੇ ਤੇ ਇੱਥੋਂ ਦੇ ਇਤਿਹਾਸ ਬਾਰੇ ਵੀ ਤੁਹਾਨੂੰ ਸੰਖੇਪ ਦੇ ਵਿੱਚ ਜਾਣੂ ਕਰਾਉਂਦੇ ਹਾਂ ਜੀ। ਬਣੇ ਰਹੋ ਵੀਡੀਓ ਦੇ ਨਾਲ ਤੇ ਸ਼ੇਅਰ ਵੀ ਜ਼ਰੂਰ ਕਰਿਓ ਜੀ।
ਆਜੋ ਆਪਾਂ ਝਾਤ ਮਾਰਦੇ ਹਾਂ ਜੀ ਗੁਰੂ ਸਾਹਿਬ ਦੇ ਇਤਿਹਾਸ ਤੇ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਗੁਰਤਾ ਗੱਦੀ ਤੇ ਸੁਭਾਇਮਾਨ ਹੋਣ ਤੋਂ ਬਾਅਦ ਸ੍ਰੀ ਅਨੰਦਪੁਰ ਸਾਹਿਬ ਵਸਾ ਕੇ ਸਿੱਖੀ ਦਾ ਪ੍ਰਚਾਰ ਕਰਨ ਲਈ ਚਾਲੇ ਪਾਏ। ਗੁਰੂ ਸਾਹਿਬ ਜੀ ਅਨੰਦਪੁਰ ਸਾਹਿਬ ਤੋਂ ਹੁੰਦੇ ਹੋਏ ਮੂਲੋਵਾਲ, ਸੇਖਾ, ਕੱਟੂ, ਫਰਵਾਹੀ ਤੋਂ ਹੰਡਿਆਇਆ ਵਿਖੇ ਪਹੁੰਚੇ। ਇਸ ਪਿੰਡ ਵਿੱਚ ਗੁਰੂ ਜੀ ਨੇ ਬੋਹੜ ਦੇ ਝੁੰਡ ਵਿੱਚ ਸੋਲਾਂ ਸੌ ਪੈਂਹਠ ਈ ਨੂੰ ਇਸ ਛੱਪੜ ਦੇ ਕਿਨਾਰੇ ਡੇਰਾ ਲਾਇਆ। ਉਹਨਾਂ ਦਿਨਾਂ ਵਿੱਚ ਪਿੰਡ ਵਿੱਚ ਤਪਾਲੀ ਨਾਂ ਦੀ ਬਿਮਾਰੀ ਫੈਲੀ ਹੋਈ ਸੀ। ਪਿੰਡ ਦੀ ਪੰਚਾਇਤ ਨੇ ਆ ਕੇ ਗੁਰੂ ਸਾਹਿਬ ਜੀ ਪਾਸ ਬੇਨਤੀ ਕੀਤੀ ਕਿ ਮਹਾਰਾਜ, ਸਾਨੂੰ ਇਸ ਬਿਮਾਰੀ ਤੋਂ ਛੁਟਕਾਰਾ ਦਿਵਾਓ। ਗੁਰੂ ਜੀ ਨੇ ਕਿਹਾ, ਭਾਈ, ਇਸ ਛੱਪੜ ਵਿੱਚ ਇਸ਼ਨਾਨ ਕਰੋ, ਬਿਮਾਰੀ ਹਟ ਜਾਵੇਗੀ। ਪਰ ਇਸ ਛੱਪੜ ਵਿੱਚ ਇਸ਼ਨਾਨ ਕਰਨ ਨੂੰ ਕੋਈ ਤਿਆਰ ਨਹੀਂ ਸੀ, ਕਿਉਂਕਿ ਇੱਥੇ ਨੇੜੇ ਖਟੀਕ ਮੁਸਲਮਾਨ ਖੱਲਾਂ ਰੰਗਦੇ ਸਨ। ਉਹ ਕੂਨੀਆਂ ਨੂੰ ਮਸਾਲੇ ਲਾ ਕੇ ਪਾਣੀ ਨਾਲ ਭਰ ਕੇ ਰੱਖਦੇ ਸਨ, ਜਿਨ੍ਹਾਂ ਦਾ ਪਾਣੀ ਇਸ ਛੱਪੜ ਵਿੱਚ ਪੈਂਦਾ ਸੀ। ਇਸ ਲਈ ਗੁਰੂ ਜੀ ਨੇ ਪਹਿਲਾਂ ਆਪ ਇਸ ਛੱਪੜ ਵਿੱਚ ਇਸ਼ਨਾਨ ਕੀਤਾ, ਫਿਰ ਸਾਰੇ ਇਸ਼ਨਾਨ ਕਰਨ ਲੱਗੇ। ਜੋ ਵੀ ਇਸ਼ਨਾਨ ਕਰਦਾ ਸੀ, ਉਹ ਠੀਕ ਹੋ ਜਾਂਦਾ ਸੀ। ਇਹ ਛੱਪੜ ਹੁਣ ਗੁਰੂਸਰ ਨਾਮ ਨਾਲ ਪ੍ਰਸਿੱਧ ਹੈ। ਸੋ ਇਹ ਸੀਗਾ ਜੀ ਇੱਥੋਂ ਦਾ ਇਤਿਹਾਸ। ਤੁਹਾਨੂੰ ਦਰਸ਼ਨ ਕਰਵਾਏ ਜੀ ਅੱਜ ਗੁਰਦੁਆਰਾ ਗੁਰੂਸਰ ਪੱਕਾ, ਪਾਤਸ਼ਾਹੀ ਨੌਵੀਂ, ਪਿੰਡ ਹੰਡਿਆਇਆ। ਇਹ ਸਥਾਨ ਬਿਲਕੁਲ ਮੰਡੀ ਦੇ ਸਾਹਮਣੇ ਆ ਜੀ। ਜਦੋਂ ਆਪਾਂ ਹੰਡਿਆਇਆ ਚੌਂਕ ਤੋਂ ਹੰਡਿਆਏ ਦੇ ਵਿੱਚ ਨੂੰ ਆਉਂਦੇ ਹਾਂ ਤਾਂ ਮੰਡੀ ਦੇ ਸਾਹਮਣੇ ਬਿਲਕੁਲ ਇਹ ਸਥਾਨ ਆ ਜੀ। ਆਉਂਦਿਆਂ ਨੂੰ ਸੱਜੇ ਹੱਥ ਤੇ ਜਿਹੜਾ ਬਹੁਤ ਵੱਡਾ ਇੱਕ ਦਰਵਾਜ਼ਾ ਬਣਿਆ ਹੋਇਆ ਜੀ ਲਾਲ ਰੰਗ ਦਾ, ਜਿਹੜਾ ਵੀਡੀਓ ਦੀ ਸ਼ੁਰੂ ਦੇ ਵਿੱਚ ਤੁਹਾਨੂੰ ਦਿਖਾਇਆ। ਸੋ ਸਾਧ ਸੰਗਤ ਜੀ, ਇਹ ਸੀ ਜੀ ਗੁਰਦੁਆਰਾ ਗੁਰੂਸਰ ਪੱਕਾ, ਪਾਤਸ਼ਾਹੀ ਨੌਵੀਂ, ਪਿੰਡ ਹੰਡਿਆਇਆ। ਇਸ ਤੋਂ ਅਗਲੀ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ ਗੁਰਦੁਆਰਾ ਗੁਰੂਸਰ ਕੱਚਾ, ਪਾਤਸ਼ਾਹੀ ਨੌਵੀਂ, ਪਿੰਡ ਹੰਡਿਆਇਆ। ਸੋ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਚਾਰ ਭਾਗ ਬਣਨਗੇ ਵੀਡੀਓ ਦੇ, ਜ਼ਰੂਰ ਦੇਖਿਓ ਜੀ। ਧੰਨਵਾਦ।